ਰਿਜ਼ਕ ਦਾਤਾ ਹੀ ਲਿਖੇਗਾ, ਪਰਜਾ ਪਾਲਕ ਹੀ ਲਿਖੇਗਾ, ਉਹਨੂੰ ਆਪਣਾ ਸ਼ਹਿਨਸ਼ਾਹ ਲਿਖੇਗਾ। ਪਰ ਕਲਗੀਧਰ ਜੀ ਨੇ ਜਦੋਂ ਜ਼ਫਰਨਾਮਾ ਲਿਖਿਆ ਹੈ, ਉਸ ਵਿੱਚ ਪਹਿਲੇ ਸ਼ੇਰ ਹੀ ਇਹ ਲਿਖੇ ਨੇ, ਔਰੰਗਜ਼ੇਬ ਨੂੰ ਮੁਖਾਤਬ ਕਰਕੇ ਨਹੀਂ, ਦਾਸਤਾਨ ਬਾਅਦ ਵਿੱਚ ਹੈ, ਪਹਿਲਾਂ ਲਿਖੇ ਹੀ ਇਹ ਕਮਾਲ ਕਰਾਮਾਤ ਕਾਇਮ ਕਰੀਮ ਰਜ਼ਾ ਬਖਸ਼ ਰਾਜ਼ਕ ਰਿਹਾ ਕੁਨ ਰਹੀਮ। ਇਹ ਭਰਮ ਕੱਢ ਦਿੱਤਾ ਕਿ ਲੋਕ ਤੈਨੂੰ ਰਿਜ਼ਕ ਦਾਤਾ, ਪਰਜਾ ਪਾਲਕ, ਤੈਨੂੰ ਬਹੁਤ ਕੁਝ ਤਖੱਲਸ ਦੇ ਦੇ ਕੇ ਜਾਂ ਵਿਸ਼ੇਸ਼ਣ ਲਾ ਲਾ ਕੇ ਤੈਨੂੰ ਪੁਕਾਰਦੇ ਨੇ। ਕਹਿਣ ਲੱਗੇ ਮੈਂ ਤਾਂ ਅਕਾਲ ਪੁਰਖ ਵਾਹਿਗੁਰੂ ਦੀਆਂ ਅਲੌਕਿਕ ਕਰਾਮਾਤਾਂ ਦਾ, ਅਜੀਬ ਸ਼ਕਤੀਆਂ ਦਾ ਕਾਇਲ ਹਾਂ। ਕਹਿਣ ਲੱਗੇ ਪਰਮਾਤਮਾ ਤੂੰ ਹੀ ਰਿਜ਼ਕ ਦਾਤਾ ਹੈ, ਤੂੰ ਹੀ ਪਰਵਰਿਸ਼ ਕਰਨ ਵਾਲਾ ਹੈ। ਕਮਾਲ ਕਰਾਮਾਤ ਕਾਇਮ ਕਰੀਮ ਰਜ਼ਾ ਬਖਸ਼ ਰਾਜ਼ਕ ਰਿਹਾ ਕੁਨ ਰਹੀਮ। ਰਾਜ਼ਕ ਦਰ ਤੇ ਰਿਜ਼ਕ ਦੇਣ ਵਾਲਾ। ਅਮਾ ਬਖਸ਼ ਬਖਸ਼ੰਦਾ ਉਹ ਦਸਤਗੀਰ, ਦਸਤਗੀਰ ਅਮਾ ਬਖਸ਼ ਬਖਸ਼ੰਦਾ ਉਹ ਦਸਤਗੀਰ, ਸ਼ਰਨ ਵਿੱਚ ਪਿਆ ਹੋਇਆਂ ਦੀ ਤੂੰ ਬਾਂਹ ਪਕੜਨ ਵਾਲਾ ਵਾਹਿਗੁਰੂ, ਤੇਰੇ ਤੋਂ ਬਿਨਾਂ ਕਿਸੇ ਬਾਦਸ਼ਾਹ ਦੀ ਕੀ ਤਾਕਤ ਕਿਸੇ ਦੀ ਕੋਈ ਬਾਂਹ ਪਕੜ ਸਕੇ। ਇਹ ਚੈਲੰਜ ਸੀ ਉਹਨੂੰ ਕਿ ਤੂੰ ਭੁਲੇਖਾ ਮਨ ਚੋਂ ਕੱਢ ਦੇ। ਅਮਾ ਬਖਸ਼ ਬਖਸ਼ੰਦਾ ਉਹ ਦਸਤਗੀਰ, ਖਤਾ ਬਖਸ਼, ਤੂੰ ਗੁਨਾਹ ਬਖਸ਼ਣ ਵਾਲਾ ਵਾਹਿਗੁਰੂ, ਰੋਜ਼ੀ ਦੇਖੋ, ਫਿਰ ਜ਼ਿਕਰ ਰੋਜ਼ੀ ਦਾ ਕੀਤਾ। ਖਤਾ ਬਖਸ਼ ਰੋਜ਼ੀ ਦੇਖੋ, ਦਿਲ ਪਜ਼ੀਰ, ਪਜ਼ੀਰ ਦਾ ਅਰਥ ਹੁੰਦਾ ਪਿਆਰਾ ਲੱਗਣਾ, ਤੂੰ ਸਭ ਦੇ ਦਿਲ ਨੂੰ ਪਿਆਰਾ ਲੱਗਣਾ ਤੇ ਸਭ ਨੂੰ ਰਿਜ਼ਕ ਪਿਆ ਦੇਣਾ, ਕਿਸੇ ਦੇ ਗੁਣ ਔਗੁਣ ਵੀ ਨਹੀਂ ਚਿਤਾਰਦਾ, ਕਿਉਂਕਿ ਪਰਮਾਤਮਾ ਦਾ ਸੁਭਾਅ ਹੈ ਉਹਨੇ ਸਭ ਨੂੰ ਰਿਜ਼ਕ ਦੇਣਾ। ਜੇ ਕਲਗੀਧਰ ਦੀ ਬਚਨਾਂ ਵਿੱਚ ਆ ਜਾਈਏ, ਮਹਾਰਾਜ ਜੀ ਤਾਂ ਕਹਿੰਦੇ ਨੇ ਕਿ ਉਹ ਪਰਿਪੂਰਨ ਪਰਮਾਤਮਾ ਵਾਹਿਗੁਰੂ ਪ੍ਰਾਨ ਕੇ ਬਚਈਆ, ਦੁੱਧ ਪੂਤ ਕੇ ਦਵਈਆ, ਉਹ ਤਾਂ ਪ੍ਰਾਣਾਂ ਨੂੰ ਬਚਾਉਣ ਵਾਲੇ ਨੇ, ਦੁੱਧ ਪੁੱਤਰ ਦੀਆਂ ਦਾਤਾਂ ਦੇਣ ਵਾਲੇ ਨੇ। ਫਿਰ ਇਹ ਵੀ ਕਹਿੰਦੇ ਨੇ ਜਿਨ੍ਹਾਂ ਤੋਹੇ ਧਿਆਇਓ ਤਿਨੈ ਪੂਰਨ ਪ੍ਰਤਾਪ ਆਇਓ, ਸਰਬ ਧਨ ਧਾਮ ਫਲ ਫੂਲ ਸਿਉ ਫਲਤ ਹੈ, ਜਿੰਨੇ ਤੇਰੀ ਭਗਤੀ ਕੀਤੀ ਉਹਦੇ ਘਰ 'ਚ ਕਿਸੇ ਚੀਜ਼ ਦੀ ਤੂੰ ਕਮੀ ਵੀ ਨਾ ਰਹਿਣ ਦਿੱਤੀ। ਜੋ ਅਸਲ ਬੇਨਤੀ ਮੈਂ ਕਰਨੀ ਚਾਹਨਾ ਕਿ ਪਰਮਾਤਮਾ ਰਿਜ਼ਕ ਦਾਤਾ ਹੈ। ਭਗਤ ਧੰਨਾ ਜੀ ਖੁਦ ਕਹਿ ਰਹੇ ਨੇ, ਉਹ ਉਦਰ ਵਿੱਚ, ਉਹ ਪੱਥਰ ਵਿੱਚ, ਉਹ ਪਾਣੀ ਵਿੱਚ, ਉਹ ਸਾਰੇ ਜੀਵਾਂ ਨੂੰ ਰੋਜ਼ੀ ਦਿੰਦਾ ਹੈ। ਤੇ ਇੱਕ ਸਵਾਲ ਇਹਨੂੰ ਤਰਕ ਚ ਨਹੀਂ ਲਿਜਾਣਾ। ਫਿਰ ਭਗਤ ਜੀ ਖੁਦ ਕਿਉਂ ਕਹਿ ਰਹੇ ਨੇ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ, ਦਾਲ ਸੀਧਾ ਮੰਗੂ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਚੀਜ਼ਾਂ ਰੋਜ਼ਮਰਰਾ ਜੀਵਨ ਵਿੱਚ ਵਰਤਣ ਵਾਲੀਆਂ, ਜੇ ਸਭ ਕੁਝ ਦੇਣ ਵਾਲਾ ਹੈ ਤੇ ਇੱਕ ਸਵਾਲ ਉੱਠੇਗਾ ਫਿਰ ਜੀ ਇਹ ਉਹਨਾਂ ਭਗਤਾਂ ਨੇ ਕਿਉਂ ਮੰਗਿਆ? ਤੇ ਕਈ ਵਾਰੀ ਕਈ ਸੱਜਣ ਇਸ ਪਵਿੱਤਰ ਸ਼ਬਦ ਨੂੰ ਲੈ ਕੇ ਅੰਦਰ ਸ਼ੰਕੇ ਦੀ ਗੰਢ ਬੰਨ੍ਹ ਲੈਂਦੇ ਨੇ। ਇੱਥੇ ਇੱਕ ਅਰਜ਼ ਕਰਨੀ ਚਾਹਾਂਗਾ ਕਿ ਕੇਵਲ ਭਗਤ ਧੰਨਾ ਜੀ ਨਹੀਂ, ਜਦੋਂ ਅਸੀਂ ਦੁਨੀਆਦਾਰ ਹੋ ਕੇ ਵਿਚਰਨੇ ਆ ਤੇ ਖਾਸ ਕਰਕੇ ਮੰਗਦਾ ਉਹ ਪਿਆ ਜਿਹਦੀ ਕਿਰਤ ਹੈ ਖੇਤ ਵਾਹਣੇ, ਮੈਨੂੰ ਖਿਮਾ ਕਰਿਓ ਮੈਂ ਸ਼ਬਦ ਕਹਿਣਾ ਚਾਹਾਂਗਾ ਕਿ ਉਹ ਜ਼ਿਮੀਂਦਾਰ ਕਿ ਜਿਹਦੀ ਰੋਟੀ ਅਜੇ ਘਰ 'ਚ ਬਾਅਦ ਚ ਆਉਣੀ ਏ ਤੇ ਸ਼ਾਹੂਕਾਰ ਨੇ ਉਹਦੇ ਦਾਣੇ ਪਹਿਲਾਂ ਲੈ ਜਾਣੇ ਨੇ, ਉਹ ਵਿਚਾਰਾ ਤਾਂ ਦਾਣੇ ਸੱਟਦਾ ਹੈ ਤੇ ਛੇ ਮਹੀਨੇ ਪਹਿਲਾਂ ਹੀ ਕਰਜ਼ਾਈ ਹੋਇਆ ਰਹਿੰਦਾ ਹੈ। ਉਹ ਭਗਤ ਇੱਕ ਖੇਤ ਵਾਹਣ ਵਾਲਾ ਮਹਾਂਪੁਰਖ, ਦੇਖੋ ਇਹਨੂੰ ਕਿਰਤ ਨਾਲ ਜੋੜ ਕੇ ਦੇਖਿਓ, ਉਹ ਇਹ ਕਹਿ ਰਿਹਾ ਪ੍ਰਮਾਤਮਾ ਕਿ ਰੋਟੀ ਇੱਕ ਸੰਸਾ ਹੈ, ਜੇ ਬੰਦੇ ਦੀ ਰੋਟੀ ਨਹੀਂ ਇਹ ਦਰ ਦਰ ਦਾ ਮੁਥਾਜ ਹੈ, ਤੇਰੀ ਭਗਤੀ ਕਿਵੇਂ ਕਰੇਗਾ? ਇਉਂ ਕਹਿ ਲੋ ਅੰਦਰ ਨੂੰ ਸੁਤੰਤਰ ਕਰ ਲਈ, ਅੰਦਰ ਨੂੰ ਕਰਜ਼ ਤੋਂ ਮੁਕਤ ਕਰ ਲਈ, ਅੰਦਰ ਨੂੰ ਕਿਸੇ ਦਾ ਮੁਥਾਜ ਨਾ ਰਹੇ, ਉਹ ਪ੍ਰਮਾਤਮਾ ਤੋਂ ਮੰਗਦੇ ਨੇ। ਤੇ ਭਗਤ ਜਦੋਂ ਅਸੀਂ ਅਰਦਾਸ ਕਰਨੇ ਆ, ਕਿਉਂਕਿ ਇਹ ਸਾਰੀ ਗੱਲ ਕਈ ਵਾਰੀ ਕਾਹਲੀ ਚ ਕਹਿ ਦਿੰਦੇ ਆ, ਨਹੀਂ ਜੀ ਅਰਦਾਸ ਨਹੀਂ ਕਰਨੀ ਚਾਹੀਦੀ, ਕੋਈ ਮੰਗ ਨਾ ਮੰਗੋ। ਇੱਕ ਦਾਸ ਬੇਨਤੀ ਕਰੇਗਾ, ਠਰਮੇ ਨਾਲ ਸੁਣਿਓ। ਦੇਖੋ ਅਸੀਂ ਹਾਂ ਸੰਸਾਰੀ ਲੋਕ, ਗੁਰੂ ਨੇ ਇੱਕ ਕਿਰਪਾ ਬਣਾ ਕੀਤੀ, ਉਹਨੇ ਸੰਸਾਰੀਆਂ ਵਿੱਚ ਨਿਰੰਕਾਰੀ ਪੈਦਾ ਕੀਤੇ। ਨਿਰੰਕਾਰੀ ਦੂਜੇ ਨਾ ਕਿਤੇ ਮੰਨ ਲੈਣਾ, ਨਿਰੰਕਾਰ ਨੂੰ ਮੰਨਣ ਵਾਲੇ। ਸੰਸਾਰ ਹੈ, ਇਹਦੇ ਵਿੱਚ ਨਿਰੰਕਾਰ ਦੀ ਉਪਾਸਨਾ ਰਹਿੰਦਾ ਪਰਿਵਾਰ ਵਿੱਚ, ਪਰ ਸੁਰਤ ਆਪਣੀ ਕਰਤਾਰ ਨਾਲ ਜੋੜ ਕੇ ਬੈਠਾ ਹੈ। ਰਹਿੰਦਾ ਆਪਣੇ ਬਿਜ਼ਨਸ ਵਿੱਚ ਹੈ, ਪਰ ਅੰਦਰ ਵਾਲਾ ਜਿਹੜਾ ਹੈ ਉਹ ਪਰਮਾਤਮਾ ਨੂੰ ਕਦੀ ਭੁੱਲਦਾ ਹੀ ਨਹੀਂ। ਗੁਰੂ ਸਾਹਿਬ ਨੇ ਇੱਕ ਬਚਨ ਕਿਹਾ ਕਿ ਸਰਵਰ ਕਮਲ ਕਿਰਨ ਆਗਾਸ਼ੀ ਬਿਗਸੈ ਸਹਿ ਸੁਭਾਈ। ਗੁਰੂ ਗ੍ਰੰਥ ਸਾਹਿਬ ਦੀ ਤੁਕ ਹੈ ਕਿ ਕਮਲ ਦਾ ਫੁੱਲ ਸਰੋਵਰ ਵਿੱਚ ਹੈ ਤੇ ਪਿਆਰ ਉਹਦਾ, ਕਦੀ ਤੁਸੀਂ ਦੇਖੋ ਕਮਲ ਦਾ ਫੁੱਲ ਆਪਣੀ ਗਰਦਨ ਪਾਣੀ ਵੱਲ ਨਹੀਂ ਝੁਕਾਉਂਦਾ, ਜ਼ਮੀਨ ਵੱਲ ਨਹੀਂ ਝੁਕਾਉਂਦਾ। ਜਦੋਂ ਵੀ ਦੇਖੋਗੇ ਉਹ ਪੂਰਨ ਤੌਰ ਤੇ ਜਦੋਂ ਖਿੜਾ ਵਿੱਚ ਆਉਂਦਾ ਹੈ ਤੇ ਉਹਦਾ ਧਿਆਨ ਇੱਕੋ ਦਮ ਸੂਰਜ ਵੱਲ ਚਲਾ ਜਾਂਦਾ ਹੈ। ਰਹਿੰਦਾ ਚਿੱਕੜ ਵਿੱਚ ਹੈ, ਪਲਦਾ ਪਾਣੀ ਵਿੱਚ ਹੈ ਤੇ ਸੰਬੰਧ ਆਪਣੇ ਸੂਰਜ ਨਾਲ ਬਣਾਈ ਬੈਠਾ ਹੈ। ਮਹਾਰਾਜ ਕਹਿੰਦੇ ਨੇ ਜਿਵੇਂ ਇੱਕ ਕਮਲ ਦਾ ਫੁੱਲ ਪਾਣੀ 'ਚ ਰਹਿ ਕੇ ਆਪਣਾ ਰਿਸ਼ਤਾ ਸੂਰਜ ਨਾਲ ਬਣਾਈ ਬੈਠਾ ਹੈ, ਤੇ ਜਿਹੜਾ ਗੁਰਮਤੀਆ ਸਿੱਖ ਹੈ ਉਹ ਪਰਿਵਾਰ ਵਿੱਚ ਰਹਿੰਦਿਆਂ ਆਪਣਾ ਸੰਬੰਧ ਕਰਤਾਰ ਨਾਲ ਬਣਾਈ ਬੈਠਾ, ਧਿਆਨ ਉਹਦਾ ਪਰਮਾਤਮਾ ਵੱਲ ਹੈ। ਸਰਵਰ ਕਮਲ ਕਿਰਨ ਆਗਾਸੀ, ਕਿਰਨਾਂ ਆਕਾਸ਼ ਤੋਂ ਮਿਲਦੀਆਂ ਨੇ, ਬਿਗਸੈ ਸਹਿ ਸੁਭਾਈ। ਨਹੀਂ ਗੁਰਮੁਖੋ, ਜਿਸ ਚੀਜ਼ ਦੀ ਸਿੱਖ ਨੂੰ ਲੋੜ ਹੈ ਉਹਨੇ ਬੰਦੇ ਅੱਗੇ ਤਾਂ ਝੋਲੀ ਅੱਡਣੀ ਨਹੀਂ। ਬਾਬਾ ਫਰੀਦ ਸਾਹਿਬ ਦੇ ਕਥਨ ਮੁਤਾਬਕ ਉਹ ਤਾਂ ਇਹ ਕਹਿੰਦੇ ਨੇ ਕਿ ਮਾਲਕ ਤੂੰ ਖੁਦਾ ਇੰਨੀ ਕੁ ਬਖਸ਼ਿਸ਼ ਕਰ ਕਿ ਜਿਉਂਦੇ ਜੀ ਕਿਸੇ ਬੰਦੇ ਦੇ ਸਾਹਮਣੇ ਝੋਲੀ ਨਾ ਅੱਡਣੀ ਪਏ। ਇੱਥੇ ਬੜਾ ਸਪਸ਼ਟ ਜੇ ਬੰਦੇ ਦਾ ਸੁਭਾਅ ਹੈ, ਇਹ ਮਦਦ ਕਰਦਾ ਹੈ ਤੇ ਮਦਦ ਕਰਨ ਤੋਂ ਬਾਅਦ ਮਰਦੇ ਦਮ ਤੱਕ ਬੰਦੇ ਨੂੰ ਚਿਤਾਰ ਚਿਤਾਰ ਕੇ ਕੋਸੀ ਜਾਂਦਾ ਹੈ। ਇਹ ਸੁਭਾਅ ਹੈ ਨਾ। ਇੱਥੋਂ ਤੱਕ ਸੱਕਾ ਭਰਾ ਵੀ ਮਦਦ ਕਰੇ, ਪਰ ਉਹ ਵੀ ਚਾਰ ਬੰਦਿਆਂ 'ਚ ਖਲੋ ਕੇ ਕਹੇਗਾ ਇਹਦੇ ਪੱਲੇ ਕੀ ਸੀ, ਆਖਰ ਅਸੀਂ ਮਦਦ ਕੀਤੀ, ਮੈਂ ਆਪਣਾ ਆਪ ਇਹਦੀ ਖਾਤਰ ਲਾ ਦਿੱਤਾ।
ਖਿਮਾ ਕਰਿਓ, ਇੱਥੇ ਕਈ ਵਾਰੀ ਜਨਮ ਦੇਣ ਵਾਲੇ ਪੁੱਤ ਧੀਆਂ ਵੀ ਕਹਿਣ ਲੱਗ ਪੈਂਦੇ ਨੇ, ਆਖਰ ਸਾਡੇ ਸਿਰ ਤੇ ਮਾਪੇ ਬੈਠੇ ਨੇ, ਜਿਨ੍ਹਾਂ ਨੇ ਮਾਂ ਬਾਪ ਦੇ ਘਰੋਂ ਸਭ ਕੁਝ ਲਿਆ, ਮਾਂ ਦਾ ਦੁੱਧ ਪੀਤਾ, ਉਹ ਜਿਹਦਾ ਦੁੱਧ ਪੀਤਾ ਉਹਦੇ ਤੇ ਵੀ ਅਹਿਸਾਨ ਜਤਾਉਂਦੇ ਨੇ। ਪਰਮਾਤਮਾ ਇੱਕ ਐਸਾ ਹੈ, ਸਭ ਨੂੰ ਰਿਜ਼ਕ ਦਿੰਦਾ ਹੈ, ਭਾਵੇਂ ਅਕਿਰਤ ਘਣ ਵੀ ਕੋਈ ਬਣ ਜਾਏ, ਉਹ ਚਿਤਾਰ ਕੇ ਨਹੀਂ ਕਹਿੰਦਾ ਮੈਂ ਤੇਰੀ ਇੰਨੀ ਪਰਵਰਿਸ਼ ਕੀਤੀ। ਉਹਦਾ ਇੱਕ ਸੁਭਾਅ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਬਚਨ ਹੈ, ਅਸੀਂ ਬਾਬਾ ਫਰੀਦ ਸਾਹਿਬ ਦਾ ਪੜ੍ਹਦੇ ਹਾਂ ਕਿ ਕਿਸੇ ਦੇ ਦਰ ਦਾ ਮੁਥਾਜ ਨਾ ਕਰੀ। ਇਹਨੂੰ ਇਸ ਕਨਸੈਪਟ 'ਚ ਲੈਣਾ ਕਿ ਭਗਤ ਇੱਕ ਅੱਧ ਸੇਰ ਆਟੇ ਦੀ ਖਾਤਰ ਵੀ ਕਿਸੇ ਅੱਗੇ ਝੁਕਣਾ ਨਹੀਂ ਚਾਹੁੰਦਾ। ਉਹਦੇ ਅੰਦਰ ਦੀ ਅਣਖ ਹੈ, ਇਹਨੂੰ ਅਣਖ ਨੂੰ ਹੰਕਾਰ 'ਚ ਮਤ ਲਿਜਾਣਾ। ਉਹ ਇੱਕ ਪੈਰਾਂ 'ਚ ਪਾਉਣ ਵਾਲੀ ਜੁੱਤੀ ਦੀ ਖਾਤਰ ਵੀ ਕਿਸੇ ਦੇ ਮੁਥਾਜ ਨਹੀਂ ਬਣਨਾ ਚਾਹੁੰਦਾ। ਤਾਂ ਹੀ ਬਾਬਾ ਸਾਹਿਬ ਨੇ ਕਿਹਾ, ਬਾਰ ਪਰਾਏ ਬੈਸਣਾ ਸਾਈਂ ਮੁਝੈ ਨਾ ਦੇ, ਜੇ ਤੂੰ ਐਵੇਂ ਰਖਸੀ ਤਾਂ ਜੀਓ ਸਰੀਰੋਂ ਲੈ। ਕਿਸੇ ਦੇ ਦਰਵਾਜ਼ੇ ਦਾ ਮੁਥਾਜ ਬਣਨਾ ਨਹੀਂ ਤੇ ਸਰੀਰ ਵਿੱਚੋਂ ਜਿੰਦ ਕੱਢ ਲਈ, ਮੈਂ ਇੱਕ ਰੋਟੀ ਦੇ ਟੁਕੜੇ ਦੀ ਖਾਤਰ ਵੀ ਕਿਸੇ ਦੇ ਦਰ ਦਾ ਮੁਥਾਜ ਨਹੀਂ ਬਣਨਾ। ਆ ਸਾਨੂੰ ਜਦੋਂ ਲੋੜ ਹੁੰਦੀ ਹੈ, ਸਿੱਖ ਨੇ ਕਿਹਦੇ ਕੋਲੋਂ ਅਰਦਾਸ ਕਰਨੀ? ਪੁਰਾਤਨ ਸਮੇਂ ਤਾਂ ਗੁਰੂ ਕੇ ਸਿੱਖੋ ਰਹਿਤਵਾਨ ਬੰਦਗੀ ਕਰਨ ਵਾਲੇ ਗੁਰਸਿੱਖ, ਉਹਨਾਂ ਨੂੰ ਬੁਲਾ ਕੇ ਕਿਹਾ ਜਾਂਦਾ ਸੀ ਕਿ ਤੁਸੀਂ ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰੋ, ਆਪਣੀ ਮੰਗ, ਆਪਣੇ ਅੰਦਰ ਦੀ ਪੀੜਾ ਮਾਲਕ ਦੇ ਦਰ ਤੇ ਰੱਖਣੇ। ਇਹੀ ਕਾਰਨ ਕਿ ਜਦੋਂ ਅੱਜ ਅਸੀਂ ਰੌਲਾ ਪਾਉਂਦੇ ਹਾਂ ਕਿ ਫਲਾਣਾ ਬੰਦਾ ਉਹ ਟੂਣੇ ਵਾਲੇ ਕੋਲ ਚਲਾ ਗਿਆ, ਫਲਾਣਾ ਵਾਲਾ ਮੰਤਰਾਂ ਵਾਲੇ ਕੋਲ ਚਲਾ ਗਿਆ, ਫਲਾਣਾ ਹੱਥ ਵਿਖਾਣ ਵਾਲੇ ਪਿੱਛੇ ਚਲਾ ਗਿਆ, ਛੱਡੋ ਜੀ ਫਲਾਣਾ ਤਾਂ ਦੂਜੇ ਦੇ ਡੇਰੇ ਤੇ ਭਟਕਦਾ ਰਿਹਾ। ਦੇਖੋ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਵਿੱਚੋਂ ਦੱਸਾਂਗੇ ਨਹੀਂ ਕਿ ਤੇਰੀਆਂ ਸੰਸਾਰ ਦੀਆਂ ਲੋੜਾਂ ਵੀ ਗੁਰੂ ਪੂਰੀਆਂ ਕਰਦਾ ਹੈ, ਸੱਚ ਇਹ ਵੇ ਉਦੋਂ ਬੰਦਾ ਕਿਸੇ ਦੇ ਦਰ ਤੇ ਨਹੀਂ ਜਾਏਗਾ। ਜੇ ਦੱਸਾਂਗੇ ਤੇ ਗੁਰੂ ਦਰ ਤੇ ਡਿੱਗਾ ਰਹੇਗਾ, ਤੇ ਜੇ ਉਹਦੀ ਅਵਸਥਾ ਤਾਂ ਵਿਚਾਰੇ ਦੀ ਰੋਟੀ ਖਾਣ ਦੀ, ਰੋਟੀ ਦਾ ਮੁਥਾਜ ਕੇ ਤੇ ਸੁਣਾਨੇ ਉਹਨੂੰ ਇਹ ਪਿਆ ਵੀ ਆਹ ਚੀਜ਼ ਨਾ ਮੰਗੀ ਨਹੀਂ। ਆਓ ਬਾਣੀ ਚ ਦੋ ਤਿੰਨ ਬਚਨ ਅਸੀਂ ਲੈ ਲਈਏ। ਧੰਨ ਗੁਰੂ ਅਰਜਨ ਦੇਵ, ਉਹਨਾਂ ਨੇ ਆਪ ਅਰਦਾਸ ਸਾਨੂੰ ਸਿਖਾਈ। ਕਹਿਣ ਲੱਗੇ ਤੈਨੂੰ ਲੋੜ ਹੋਵੇ, ਲੋੜ ਹੋਵੇ, ਥੋੜ ਹੋਵੇ ਤੇ ਤੂੰ ਕਿਸੇ ਤੋਂ ਮੰਗਣ ਦੀ ਥਾਂ ਆਪਣੇ ਮਾਲਕ ਦੇ ਦਰ ਤੋਂ ਮੰਗੀ। ਤੇ ਮਹਾਰਾਜ ਕਿਹੜੀ ਕਿਹੜੀ ਚੀਜ਼ ਉਸ ਦੇ ਦਰ ਤੋਂ ਮਿਲਦੀ ਹੈ? ਦੇਖੋ, ਉਹਨਾਂ ਨੂੰ ਤਾਂ ਇੰਨਾ ਭਰੋਸਾ ਕਿ ਸਾਰੇ ਹਮਲਾਵਰ ਵੀ ਜਦੋਂ ਆਏ ਤੇ ਇੱਕੋ ਗੱਲ ਕਹਿੰਦੇ ਨੇ, ਛੱਡੋ ਪਰਾਂ, ਇਹਨਾਂ ਨੂੰ ਅੱਗੇ ਹੋ ਕੇ ਮਿਲਣ ਦੀ ਥਾਂ ਆਪਾਂ ਤਾਂ ਕੇਵਲ ਅਕਾਲ ਪੁਰਖ ਵਾਹਿਗੁਰੂ ਦਾ ਹੀ ਸ਼ੁਕਰਾਨਾ ਕਰਾਂਗੇ। ਪ੍ਰਥਮੈ ਮਤਾ ਜੇ ਪੱਤਰੀ ਚਲਾਵੂੰ, ਇੱਕ ਅਰਦਾਸ ਹੀ ਹੈ ਨਾ। ਦੁਤੀਐ ਮਤਾ ਦੋਇ ਮਾਨਕ ਪਹੁੰਚਾਵੂੰ, ਤ੍ਰਿਤੀਐ ਮਤਾ ਕਿਛ ਕਰੂੰ ਉਪਾਇਆ, ਮੈਂ ਸਭ ਕੀ ਛੋੜ ਪ੍ਰਭ ਤੂੰ ਹੀ ਧਿਆਇਆ। ਇਹਦਾ ਮਤਲਬ ਹੈ ਤਾਕਤਾਂ ਦੇ ਮੁਕਾਬਲੇ ਮੈਂ ਸਿਰਫ ਤੇਰਾ ਆਸਰਾ ਪਰਨਾ ਲਿਆ ਤੇ ਸੱਚ ਉਹ ਹਕੀਕਤ ਵੀ ਹੋਇਆ। ਮਹਾਰਾਜ ਜੀ ਨੇ ਜੇ ਆਸਰਾ ਪਰਨਾ ਲਿਆ, ਕਾਢ ਕੁਠਾਰ ਖਸਮ ਸਿਰ ਕਾਟਿਆ ਖਿਨਮੈ ਹੋਏ ਗਿਆ ਹੈ ਖਾਕ। ਜਿਹੜਾ ਮਾਰਨ ਆਇਆ ਸੀ ਭੱਠੇ ਵਿੱਚ ਡਿੱਗ ਕੇ ਖੁਦ ਹੀ ਉਹ ਰਾਖ ਹੋ ਗਿਆ। ਹੁਣ ਜਦੋਂ ਲੋੜ ਹੈ, ਹੁਣ ਫਿਰ ਮੇਰੀ ਬੇਨਤੀ ਸਮਝਿਓ, ਕੱਲੀ ਸੰਸਾਰੀ ਲੋੜ ਹੀ ਨਾ ਹੋਵੇ, ਅੰਦਰ ਦੀ ਭਗਤੀ, ਅੰਦਰ ਦਾ ਸਿਮਰਨ, ਮਾਲਕ ਦਾ ਸ਼ੁਕਰਾਨਾ ਵੀ ਹੋਵੇ। ਹੁਣ ਅਰਦਾਸ ਤਾਂ ਕਰਨ ਆ ਗਏ ਤੇ ਜਪਜੀ ਸਾਹਿਬ ਇੱਕ ਦਿਨ ਵੀ ਨਹੀਂ ਪੜ੍ਹਿਆ, ਕਦੀ ਗੁਰੂ ਗ੍ਰੰਥ ਸਾਹਿਬ ਦੇ ਤੂੰ ਦਰਸ਼ਨ ਨਹੀਂ ਕੀਤੇ, ਕਿਤੇ ਟਿਕ ਕੇ ਚਾਰ ਘੜੀਆਂ ਸਿਮਰਨ ਨਹੀਂ ਕੀਤਾ। ਉਹ ਬੰਦਿਆ ਇੱਕ ਬੰਦੇ ਤੋਂ ਵੀ ਕੁਝ ਮੰਗੇ ਤੇ ਬੰਦਾ ਉਹਨੂੰ ਵੀ thanks ਕਹਿ ਦਿੰਦਾ ਹੈ। ਤੇ ਜਿਸ ਰੱਬ ਨੇ ਇੰਨਾ ਕੋਈ ਸਵੇਰ ਤੋਂ ਸ਼ਾਮ ਤੱਕ ਤੈਨੂੰ ਦਿੱਤਾ, ਸਵੇਰੇ ਉੱਠ ਕੇ ਇੰਨਾ ਕੋਈ ਸ਼ੁਕਰ ਕਰ ਦਿਆ ਕਰ, ਮਾਲਕਾ ਤੇਰਾ ਧੰਨਵਾਦ, ਅੱਜ ਜ਼ਿੰਦਗੀ ਜੀਣ ਵਾਸਤੇ ਇੱਕ ਦਿਨ ਤੂੰ ਹੋਰ ਦੇ ਦਿੱਤਾ ਹੈ। ਇੰਨੇ ਸ਼ਬਦ ਹੀ ਕਿਤੇ ਕਹਿ ਦੇ। ਹੁਣ ਗੁਰੂ ਅਰਜਨ ਸਾਹਿਬ ਉਹਨਾਂ ਦਾ ਪਵਿੱਤਰ ਬਚਨ ਹੈ ਕਿ ਮਾਲਕ ਦੇ ਦਰ ਤੋਂ ਮੰਗਦੇ ਹਾਂ। ਉਹਨਾਂ ਨੇ ਫਰਮਾਇਆ, ਉਹ ਸ਼ਬਦ ਤੁਹਾਨੂੰ ਚੇਤੇ ਹੈ, ਜਨ ਕੋ ਪ੍ਰਭ ਸੰਗੇ ਅਸਨੇਹ। ਤੇ ਇਹਦੇ ਵਿੱਚ ਵੀ ਮੰਗ ਹੈ, ਦਾਸ ਨੂੰ ਆਪਣੇ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਹੈ। ਜਨ ਕੋ ਪ੍ਰਭ ਸੰਗੇ ਅਸਨੇਹ, ਸਾਜਨੋ ਤੂੰ ਮੀਤ ਮੇਰਾ, ਤੂੰ ਹੀ ਮੇਰਾ ਸੱਜਣ ਹੈ, ਤੂੰ ਹੀ ਮੇਰਾ ਮਿੱਤਰ ਹੈ। ਗ੍ਰਹਿ ਤੇਰੇ ਸਭ ਕੇ, ਤੇਰੇ ਘਰ ਵਿੱਚ ਸਭ ਕੁਝ ਹੈ। ਇੱਥੇ ਪਿਛਲੇ ਦਿਨੀ ਇੱਕ ਬੇਨਤੀ ਕੀਤੀ ਸੀ, ਜਿਹਨੂੰ ਸੱਜਣ ਕਹਿ ਦਈਏ ਨਾ, ਮਿੱਤਰ ਕਹਿ ਦਈਏ, ਦਿਲੀ ਮਿੱਤਰ, ਉਹਦੇ ਤੋਂ ਕਦੀ ਕੋਈ ਚੀਜ਼ ਲੁਕਾਣੀ ਨਹੀਂ ਚਾਹੀਦੀ। ਜਿਹੜਾ ਮਿੱਤਰ ਬਣਾ ਕੇ ਪਰਦੇ ਪਾਉਂਦਾ ਹੈ ਨਾ, ਸਹੀ ਅਰਥਾਂ ਵਿੱਚੋਂ ਮਿੱਤਰ ਕਹਾਉਣ ਦਾ ਹੱਕਦਾਰ ਹੀ ਨਹੀਂ। ਹੋਵੇ ਮਿੱਤਰ ਤੇ ਚੀਜ਼ ਲੁਕਾ ਕੇ ਰੱਖੇ, ਹੋਵੇ ਮਿੱਤਰ ਤੇ ਦਿਲ ਅੰਦਰੋਂ ਪਰਦੇ ਥੱਲੇ ਰੱਖੇ। ਬਾਬਾ ਸਾਹਿਬ ਦਾ ਬਚਨ ਹੈ ਫਰੀਦ ਸਾਹਿਬ ਦਾ, ਕਹਿੰਦੇ ਨੇ ਮਿੱਤਰ ਤੂੰ ਮੇਰੇ ਘਰ ਵਿੱਚ ਆਵੇਂ, ਤੇਰੀ ਕੋਈ ਲੋੜ ਹੋਵੇ ਤੇ ਮੇਰੇ ਘਰ ਵਿੱਚ ਹੋਵੇ ਤੇ ਮੈਂ ਲੁਕਾ ਕੇ ਰੱਖਾਂ। ਕਹਿਣ ਲੱਗੇ ਤੇਰੇ ਤੋਂ ਲੁਕਾਵਾਂ ਤੈਨੂੰ ਯਾਰ ਕਹਿ ਕੇ, ਤੇ ਮੇਰਾ ਤਨ ਇਸ ਤਰ੍ਹਾਂ ਸੜ ਜਾਏ ਜਿਵੇਂ ਅੰਗਿਆਰ ਉੱਤੇ ਮਜੀਠ ਸੜਦਾ। ਗੁਰੂ ਗ੍ਰੰਥ ਸਾਹਿਬ ਨੇ ਤਾਂ ਮਿੱਤਰਤਾ ਕਰਨ ਦੀ ਵੀ ਜਾਚ ਦੱਸੀ। ਫਰੀਦਾ ਜੇ ਮੈਂ ਹੁੰਦਾ ਵਾਰਿਆ ਮਿੱਤਾਂ ਆਇੜਿਆਂ, ਮਿੱਤਰ ਦੇ ਆਉਣ ਨਾਲ ਕੁਝ ਲੁਕਾਵਾਂ, ਖੇੜਾ ਜਲੈ ਮਜੀਠ ਜਿਉ ਉੱਪਰ ਅੰਗਾਰਾਂ। ਇਸ ਤਰ੍ਹਾਂ ਤਨ ਸੜ ਜਾਏ ਜੇ ਮਿੱਤਰ ਤੋਂ ਕੁਝ ਲੁਕਾਈਏ, ਜਿਵੇਂ ਮਜੀਠ ਅੱਗ ਉੱਤੇ ਸੜਦਾ ਹੈ। ਪਰ ਇਹ ਸੱਚੇ ਮਿੱਤਰ ਦੀ ਗੱਲ ਹੈ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਤੁਸੀਂ ਸੱਜਣ, ਤੁਸੀਂ ਮੇਰੇ ਮਿੱਤਰ, ਮੇਰੇ ਤੋਂ ਕੁਝ ਵੀ ਲੁਕਾਇਆ ਨਹੀਂ। ਜਨ ਕੋ ਪ੍ਰਭ ਸੰਗੇ ਅਸਨੇਹ, ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰਾ ਸਭ ਕੇ, ਤੇਰੇ ਘਰ ਵਿੱਚ ਸਭ ਕੁਝ ਹੈ। ਹੁਣ ਦੇਖੋ ਮੰਗਦੇ ਕੀ ਨੇ, ਅਰਥ ਜਦੋਂ ਕਰਾਂਗੇ, ਮਾਨ ਮੰਗੂ ਤਾਨ ਮੰਗੂ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਇਸ ਦੇ ਪਰਮਾਣੇ ਦੀ ਕਥਾ ਕਰ ਲਈ। ਮਾਨ, ਇਹਦਾ ਅਰਥ ਇੱਜ਼ਤ, ਇਹ ਹੰਕਾਰ ਵਾਲਾ ਮਾਨ ਨਹੀਂ। ਉਹਨੂੰ ਤਾਂ ਸਾਹਿਬ ਨੇ ਕਿਹਾ ਸਾਧੋ ਮਨ ਕਾ ਮਾਨ ਤਿਆਗੋ। ਇੱਥੇ ਮਾਨ ਦਾ ਅਰਥ ਹੈ ਇੱਜ਼ਤ। ਕੋਈ ਬੰਦਾ ਨਹੀਂ ਚਾਹੁੰਦਾ ਮੇਰੀ ਸਮਾਜ ਵਿੱਚ ਬੇਇੱਜ਼ਤੀ ਹੋਏ, ਹਰ ਬੰਦਾ ਚਾਹੁੰਦਾ ਮੇਰੀ ਇੱਜ਼ਤ ਹੋਵੇ। ਨਿਮਰਤਾ ਦੇ ਅਰਥ ਕੁਝ ਹੋਰ ਨੇ, ਪਰ ਕਿਸੇ ਬੰਦੇ ਨੂੰ ਜ਼ਲੀਲ ਕਰੀ ਜਾਣਾ ਇਹਦਾ ਅਰਥ ਨਿਮਰਤਾ ਨਹੀਂ। ਦੇਖੋ, ਹੀਣਤਾ ਤੇ ਨਿਮਰਤਾ ਵਿੱਚ ਫਰਕ ਹੈ। ਨਿਮਰਤਾ ਹੈ ਤਾਕਤ ਹੈ, ਪਰ ਤਾਕਤ ਹੋ ਕੇ ਵੀ ਝੁਕ ਝੁਕਿਆ ਹੋਇਆ ਹੈ, ਪਰ ਕਿਸੇ ਬੰਦੇ ਨੂੰ ਜ਼ਲੀਲ ਕਰੀ ਜਾਣਾ, ਜਿਵੇਂ ਭਗਤ ਨਾਮਦੇਵ ਉਹਨਾਂ ਨੂੰ ਮੰਦਰ 'ਚ ਬੈਠੇ ਠੁੱਡੇ ਮਾਰ ਕੇ ਕਹਿਣਾ ਕਿ ਸ਼ੂਦਰ ਤੇਰਾ ਕੰਮ ਇਸ ਮੰਦਰ ਵਿੱਚ ਵੜਨਾ ਨਹੀਂ। ਉਹਨੇ ਕਿਹਾ ਪਰਮਾਤਮਾ ਆਹ ਮੰਦਰ ਜਿਹਦੇ 'ਚ ਬੈਠਾ ਪੁਜਾਰੀ ਕਹਿ ਰਿਹਾ ਕਿ ਤੂੰ ਅੰਦਰ ਪ੍ਰਵੇਸ਼ ਨਹੀਂ ਕਰ ਸਕਦਾ, ਤੇਰੀ ਭਗਤੀ ਕਰਨ ਤੋਂ ਬਾਅਦ ਮੁਕਤੀ ਮਿਲੀ, ਉਹ ਕਿੰਨੇ ਵੇਖਣੀ ਹੈ, ਸਵਾਦ ਤਾਂ ਤਾਂ ਹੈ ਜਿਉਂਦਿਆਂ ਜੀ ਕੁਝ ਕਰਕੇ ਦਿਖਾ ਜਿਹੜੇ ਮੰਦਰ ਵਿੱਚੋਂ ਮੈਨੂੰ ਧੱਕੇ ਪਏ ਮਾਰਦੇ। ਇੱਜ਼ਤ ਤਾਂ ਉਹਨੂੰ ਵੀ ਚਾਹੀਦੀ ਹੈ। ਉਹ ਮਹਾਂਪੁਰਖ ਨੇ ਕਿਹਾ ਇਹ ਪੰਡੀਆ ਮੋਕੋ ਢੇਡ ਕਹਿਤਾ ਤੇਰੀ ਪੈਜ ਪਛੋਂਡੀ ਹੋਏਲਾ। ਕਹਿਣ ਲੱਗੇ ਇਹ ਪੰਡਿਤ ਮੈਨੂੰ ਨੀਚ ਕਹਿ ਰਿਹਾ ਹੈ। ਸਤਿਗੁਰੂ ਕਹਿੰਦੇ ਨੇ ਇੱਜ਼ਤ ਦੀ ਲੋੜ ਪਈ ਤੇ ਮਾਲਕ ਤੇਰੇ ਦਰ ਤੋਂ ਅਰਦਾਸ ਕਰਕੇ ਮੰਗਾਂਗਾ। ਮਾਨ ਮੰਗੂ ਤਾਨ ਮੰਗੂ, ਤਾਨ ਦਾ ਅਰਥ ਸ਼ਕਤੀ, ਬਲ, ਤਾਕਤ। ਤਾਕਤ ਦੀ ਲੋੜ ਹੈ ਤੇ ਤਾਂ ਵੀ ਤੇਰੇ ਦਰ ਤੋਂ ਮੰਗਾਂਗਾ। ਫਿਰ ਮੈਂ ਦੋ ਸ਼ਬਦ ਥੋੜੇ ਜਿਹੇ ਬੇਨਤੀ ਕਰ ਦਿਆਂ, ਇੱਕ ਇੱਜ਼ਤ ਤੇ ਦੂਜੀ ਤਾਕਤ। ਸੱਚ ਇਹ ਵੇ ਕਿ ਜਦੋਂ ਆਪਣੀ ਤਾਕਤ ਮੁੱਕਦੀ ਏ ਨਾ, ਉਦੋਂ ਪਰਮਾਤਮਾ ਦੀ ਉਹ ਸ਼ਕਤੀ ਵਰਦੀ ਏ ਜਿਸ ਤਾਕਤ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਸ਼ਬਦ ਦੁਹਰਾ ਦੇਣਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਹ ਪਵਿੱਤਰ ਬਚਨ ਸੁਖਨ, ਜਿਸ ਵਿੱਚ ਇੱਕ ਗੱਲ ਪਹਿਲਾਂ ਕਹਿ ਦਿੱਤੀ ਕਿ ਅੱਜ ਕੋਈ ਉਪਾਅ ਨਹੀਂ, ਮੈਂ ਸ਼ਬਦ ਦੁਹਰਾਉਣ ਲੱਗਾ, ਹੁਣ ਕੋਈ ਚਾਰਾ ਨਹੀਂ, ਹੁਣ ਕੋਈ ਵਸ ਨਹੀਂ, ਬਿਮਾਰ ਕੇ ਜਵਾਬ ਦੇ ਦਿੱਤਾ, ਕੋਈ ਇਲਾਜ ਨਹੀਂ, ਘਰ ਵਿੱਚ ਫਾਈਨੈਂਸ਼ੀਅਲੀ ਤੌਰ ਤੇ ਘਾਟੇ ਪੈ ਗਏ, ਕਹਿ ਦਿੱਤਾ ਬਸ ਹੁਣ ਨਹੀਂ ਇਹ ਬੰਦਾ ਬਚਦਾ। ਮੰਨ ਲਓ ਅੰਦਰ ਦੀ ਆਤਮਿਕ ਅਵਸਥਾ ਘਟਦੀ ਦਿਸੇ, ਲੋਕ ਕਹਿਣ ਬਸ ਹੁਣ ਗਰ ਗਿਆ, ਹੁਣ ਨਹੀਂ ਸੁਧਰਦਾ। ਧੰਨ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਨਹੀਂ, ਜਿਸ ਦਿਨ ਲੋਕ ਕਹਿਣ ਤੇਰਾ ਕੋਈ ਉਪਾਅ ਨਹੀਂ, ਤੇਰਾ ਕੋਈ ਵਸੀਲਾ ਨਹੀਂ, ਤੇਰਾ ਕੋਈ ਵੀ ਬਚਣ ਦੀ ਉਮੀਦ ਨਹੀਂ, ਕਹਿੰਦੇ ਨੇ ਤੂੰ ਸ਼ਕਤੀ ਚਾਹਨਾ, ਫਿਰ ਮਾਲਕ ਦੇ ਚਰਨਾਂ 'ਚ ਅਰਦਾਸ ਕਰ, ਜਿੱਦਣ ਤੇਰੀ ਤਾਕਤ ਮੁੱਕ ਗਈ ਉਹਦੀ ਤਾਕਤ ਅੰਦਰ ਵਰਤੇਗੀ, ਕਮਜ਼ੋਰ ਨੂੰ ਵੀ ਉਹ ਬਲਸ਼ਾਲੀ ਬਣਾ ਦਿੰਦਾ। ਬਲ ਛੁਟਕਿਓ ਬੰਧਨ ਪਰੇ, ਤਾਕਤ ਚਲੀ ਗਈ। ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਇ। ਫਿਰ ਉਸ ਤਾਕਤ ਦਿੱਤੀ ਮਾਲਕ ਨੇ, ਬਲ ਹੋਵਾ ਬੰਧਨ ਛੁੱਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੇ ਹਾਥ ਮੈਂ ਤੁਮੀ ਹੋਤ ਸਹਾਇ। ਮਾਨ ਮੰਗੂ ਤਾਨ ਮੰਗੂ, ਅਗਲਾ ਬਚਨ ਧਨ ਲਖਮੀ ਸੁਤ ਦੇਹ। ਧਨ ਪਦਾਰਥ, ਸੁਤ ਦਾ ਅਰਥ ਪੁੱਤਰ ਕਰਾਂਗੇ ਸੰਤਾਨ, ਦੇਹ ਦੱਦੇ ਨੂੰ ਲਾਂ ਤੇ ਹਾਹਾ ਮੁਕਤਾ ਹੈ। ਮਾਨ ਮੰਗੂ ਤਾਨ ਮੰਗੂ ਧਨ ਲਖਮੀ ਸੁਤ ਦੇਹ। ਜਦੋਂ ਤਨ ਨੂੰ ਰੋਗ ਲੱਗ ਜਾਏ, ਹੇ ਮਾਲਕ ਠੀਕ ਹੈ ਦਵਾਈਆਂ ਕੰਮ ਕਰਨਗੀਆਂ, ਪਰ ਮੈਂ ਸੱਚ ਇਹ ਵੇ ਦਵਾਈ ਤੋਂ ਪਹਿਲਾਂ ਤੇਰੇ ਚਰਨਾਂ 'ਚ ਦੁਆ ਬੇਨਤੀ ਕਰਨ ਆਉਣਾ, ਕਿਉਂਕਿ ਮੇਰੇ ਤਨ ਦੀ ਬਿਮਾਰੀ ਨੂੰ ਵੀ ਤੂੰ ਹੀ ਠੀਕ ਕਰਨਾ ਹੈ, ਤੇਰੀ ਕਿਰਪਾ ਠੀਕ ਕਰੇਗੀ। ਸਾਹਿਬ ਨੇ ਕਿਹਾ ਇਹ ਕੁਛ ਮਾਲਕ ਦੇ ਦਰ ਤੋਂ ਮੰਗਿਆ। ਦੇਖੋ ਕੱਲਾ ਇਹ ਨਹੀਂ, ਸਿੱਖਾਂ ਤੇ ਵਕਤ ਆਏ, ਉਹਨਾਂ ਨੇ ਮੰਗਿਆ। ਧੰਨ ਗੁਰੂ ਹਰਗੋਬਿੰਦ ਸਾਹਿਬ ਮਾਲਵੇ ਦੀ ਧਰਤੀ ਨੂੰ ਨਿਵਾਜਿਆ। ਗੁਰੂ ਹਰਰਾਏ ਸਾਹਿਬ ਹਜ਼ੂਰ ਆਪ ਮਾਲਵੇ ਦੀ ਧਰਤੀ ਤੇ ਗਏ। ਭਾਵਾਂ ਕਿ ਉਸ ਘਰ ਨੂੰ ਬਖਸ਼ੀਸ਼ ਛੇਵੇਂ ਗੁਰਦੇਵ ਵੱਲੋਂ ਮਿਲੀ। ਮੈਂ ਸਿਰਫ ਫੋਕਸ ਇਸ ਤੇ ਖਾਂ ਕਿ ਜਿਹੜਾ ਭਗਤੀ ਕਰਦਾ ਹੈ, ਅਰਦਾਸ ਕਰਦਾ ਹੈ, ਜੇ ਦੁਨੀਆਦਾਰੀ ਤੌਰ ਤੇ ਵੀ ਕੋਈ ਦਾਤ ਮੰਗਦਾ ਹੈ ਤੇ ਮੇਰੇ ਸਤਿਗੁਰੂ ਦੇ ਘਰ ਵੀ ਸਭ ਕੁਝ ਹੈ, ਉਹ ਆਪਣੇ ਸਿੱਖ ਦੀ ਝੋਲੀ ਨੂੰ ਖਾਲੀ ਨਹੀਂ ਰਹਿਣ ਦਿੰਦੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹੇ ਸੋ ਪਾਵੈ। ਧੰਨ ਗੁਰੂ ਹਰਰਾਏ ਸਾਹਿਬ ਸਤਵੇਂ ਗੁਰਦੇਵ ਮਹਾਰਾਜ ਪਹੁੰਚੇ। ਉੱਥੇ ਇਲਾਕੇ ਦੀ ਸੰਗਤ ਬਹੁਤ ਇਕੱਠੀ ਹੋਈ ਤੇ ਮਾਲਵੇ ਨੂੰ ਗੁਰੂ ਨੇ ਬਹੁਤ ਨਿਵਾਜਿਆ। ਸੱਚ ਇਹ ਵੇ, ਇਹਨੂੰ ਵਿਤਕਰੇ ਚ ਮਤ ਲਿਜਾਣਾ। ਉਂਝ ਤਾਂ ਮਾਝੇ ਦੀ ਧਰਤੀ ਦਾ ਚੱਪਾ ਚੱਪਾ ਗੁਰੂ ਰਾਮਦਾਸ, ਗੁਰੂ ਅਮਰਦਾਸ, ਗੁਰੂ ਅੰਗਦ ਦੇਵ, ਗੁਰੂ ਅਰਜਨ ਦੇਵ, ਦੁਆਬੇ ਦੀ ਧਰਤੀ ਤੇ ਦਾਤੇ ਨੇ ਰਹਿਮਤਾਂ ਕੀਤੀਆਂ। ਅਨੰਦਪੁਰ ਸਾਹਿਬ ਦਾ ਰੋਪੜ ਜ਼ਿਲ੍ਹਾ ਦੇਖੋ, ਕਲਗੀ ਵਾਲੇ ਦੇ ਚਰਨਾਂ ਦੀ ਉਹਦੇ ਨੀਲੇ ਘੋੜੇ ਦੀਆਂ ਟਾਪਾਂ ਨਾਲ ਨਿਵਾਜਿਆ ਹੋਇਆ ਹੈ। ਮਾਲਵੇ 'ਚ ਹਜ਼ੂਰ ਗਏ, ਉੱਥੇ ਗੁਰੂ ਹਰਰਾਏ ਸਾਹਿਬ ਕੋਲ ਸੰਗਤ ਬਹੁਤ ਆਈ, ਬਹੁਤ ਸਾਰੇ ਉੱਥੋਂ ਦੇ ਜ਼ਿਮੀਂਦਾਰ ਆਏ, ਬਹੁਤ ਗੁਰਦੇਵ ਦੀ ਸੇਵਾ ਕੀਤੀ। ਭਰੇ ਹੋਏ ਦੀਵਾਨ ਦੇ ਅੰਦਰ ਅੱਜ ਚੌਧਰੀ ਕਾਲਾ ਆਇਆ ਹੈ, ਕਰਮਚੰਦ ਦਾ ਪੁੱਤਰ ਹੈ। ਇਹਦੇ ਭਰਾ ਦਾ ਨਾਂ ਸੀ ਰੂਪਚੰਦ। ਇੱਕ ਰੂਪਚੰਦ ਭਾਈ ਸਾਧੂ ਵਾਲਾ ਨਹੀਂ, ਇਹ ਦੂਸਰੇ।
ਭਾਈ ਕਾਲਾ ਆਇਆ ਤੇ ਧੰਨ ਗੁਰੂ ਹਰਰਾਏ ਸਾਹਿਬ ਦੇ ਦਰਬਾਰ ਵਿੱਚ ਸੰਗਤ ਬੈਠੀ ਤੇ ਇਹਨੇ ਆਪਣੇ ਦੋ ਭਤੀਜੇ, ਇੱਕ ਫੂਲ ਤੇ ਦੂਜਾ ਸੰਦਲੀ, ਕੀ ਇਹ ਮਾਲਕ ਸਤਿਗੁਰੂ ਦੇ ਦਰ ਤੋਂ ਮੰਗਿਆ ਨਹੀਂ? ਫੂਲ ਤੇ ਸੰਦਲੀ ਦੋਨੋਂ ਬੱਚੇ ਆਪਣੇ ਭਤੀਜੇ ਲੈ ਆਂਦੇ। ਉਹਨਾਂ ਨੇ ਗੱਲ ਸਿਖਾ ਦਿੱਤੀ, ਕਹਿਣ ਲੱਗੇ ਜਦੋਂ ਸਤਿਗੁਰੂ ਦੇ ਸਾਹਮਣੇ ਜਾਓਗੇ, ਬੱਚੇ ਸਨ ਉਹ, ਜਿਸ ਤਰ੍ਹਾਂ ਸਿਖਾਇਆ ਬੱਚਾ ਉਹੋ ਜਿਹੀ ਹਰਕਤ ਕਰੇਗਾ। ਕਹਿਣ ਲੱਗੇ ਜਦੋਂ ਸਤਿਗੁਰੂ ਦੇ ਸਾਹਮਣੇ ਜਾਓਗੇ ਆਪਣੇ ਪੇਟ ਤੋਂ ਬਸਤਰ ਹਟਾ ਦੇਣਾ ਤੇ ਆਪਣੇ ਹੱਥਾਂ ਦੇ ਨਾਲ ਆਪਣੇ ਪੇਟ ਨੂੰ ਖੜਕਾਉਣ ਲੱਗ ਪੈਣਾ, ਜਿਵੇਂ ਮਾਨੋ ਕੋਈ ਢੋਲਕੀ ਵਜਾਏ ਜਾਂ ਕੋਈ ਚੀਜ਼ ਨੂੰ ਖੜਕਾਉਂਦਾ ਹੈ। ਹੁਣ ਬੱਚੇ ਸਿਖਾਏ ਸਨ, ਭਰੇ ਹੋਏ ਦਰਬਾਰ ਵਿੱਚ ਪਹੁੰਚੇ ਤੇ ਕਹਿੰਦੇ ਨੇ ਦੋਨਾਂ ਬੱਚਿਆਂ ਨੇ ਖੜੇ ਹੋ ਕੇ ਆਪਣੇ ਪੇਟ ਉੱਤੇ ਹੱਥ ਮਾਰਨੇ ਸ਼ੁਰੂ ਕਰ ਦਿੱਤੇ। ਕੁਝ ਵਿਦਵਾਨ ਕਹਿੰਦੇ ਨੇ ਮੂੰਹ ਵੱਲ ਵੀ ਇਸ਼ਾਰਾ ਕਰਨ। ਸਤਿਗੁਰੂ ਗੁਰੂ ਹਰਰਾਏ ਸਾਹਿਬ ਦੇਖ ਕੇ ਮੁਸਕਰਾ ਪਏ। ਮਹਾਰਾਜ ਜੀ ਨੇ ਕਿਹਾ ਇਹ ਬੱਚੇ ਕਿਸ ਦੇ, ਭਰੇ ਹੋਏ ਦਰਬਾਰ ਵਿੱਚ ਇਹ ਹਰਕਤ ਕਿਉਂ ਕਰਦੇ ਨੇ? ਮੈਂ ਸਿਰਫ ਇੱਕ ਬੇਨਤੀ ਕਰਨੀ ਚਾਹਨਾ ਕਿ ਗੁਰੂ ਦੀ ਦਾਤ ਉਹ ਸਦੀਆਂ ਤੱਕ ਨਹੀਂ ਮਿਟਦੀ। ਜੋ ਗੁਰੂ ਨੇ ਬਚਨ ਕਰ ਦਿੱਤਾ ਨਾ, ਸਿੱਖਾ ਬਸ ਚੇਤੇ ਰੱਖੀ, ਉਹਦੇ ਬੀਜ ਨੇ ਕਦੀ ਸੁੱਕਣਾ ਨਹੀਂ। ਤੇਰੇ ਅੰਦਰ ਦੀ ਭਾਵਨਾ ਦੀ ਧਰਤੀ ਜ਼ਰਖੇਜ ਹੋਵੇ, ਜਿੱਦਣ ਬੀਜ ਪਾਵੇਂਗਾ ਫਲ ਉਦਣ ਹੀ ਲੱਗ ਜਾਣਾ। ਦਾਣਾ ਆਪਾਂ ਸੁਕਾਉਂਦੇ ਹਾਂ ਪਰ ਉਹਦੇ ਵਿੱਚ ਵਾਲਾ ਬੀਜ ਨਹੀਂ ਸੁੱਕਦਾ, ਬੀਜ ਤਾਂ ਕਾਇਮ ਹੈ। ਮਹਾਰਾਜ ਜੀ ਨੇ ਪੁੱਛਿਆ ਇਹ ਬੱਚੇ ਕਿਸ ਦੇ, ਕੀ ਮੰਗਦੇ ਨੇ? ਤੇ ਭਾਈ ਕਾਲਾ ਉੱਠ ਕੇ ਕਹਿੰਦਾ ਮਹਾਰਾਜ ਇਹ ਮੇਰੇ ਭਤੀਜੇ ਨੇ, ਇੱਕ ਦਾ ਨਾਮ ਫੂਲ ਹੈ ਤੇ ਦੂਸਰੇ ਦਾ ਨਾਮ ਸੰਦਲੀ ਹੈ। ਫੂਲ ਤੇ ਸੰਦਲੀ ਇਹ ਮੇਰੇ ਭਤੀਜੇ ਨੇ। ਹਜ਼ੂਰ ਨੇ ਕਿਹਾ ਇਹ ਹਰਕਤ ਕੀ ਕਰ ਰਹੇ ਨੇ, ਹਾਵ ਭਾਵ ਕੀ ਦੱਸਣਾ ਕੀ ਚਾਹੁੰਦੇ ਨੇ? ਉਹਨੇ ਸ਼ਰਧਾ ਚ ਭਿੱਜ ਕੇ ਕਿਹਾ ਮਾਲਕ ਮੇਰੇ ਭਰਾ ਦੀ ਮੌਤ ਹੋ ਚੁੱਕੀ ਹੈ, ਇਹ ਬੱਚੇ ਯਤੀਮ ਨੇ, ਅੱਜ ਤੇਰੇ ਦਰ ਤੇ ਪੇਟ ਖੜਕਾਉਂਦੇ ਆਏ ਨੇ, ਤੇਰੇ ਦਰ ਦੇ ਉੱਪਰ ਆਪਣਾ ਢਿੱਡ ਵਜਾ ਕੇ ਬੇਨਤੀ ਕਰਨ ਆਏ ਨੇ, ਮੈਂ ਬੱਚਿਆਂ ਨੂੰ ਲੈ ਕੇ ਆਇਆ, ਮੈਂ ਇਹਨਾਂ ਨੂੰ ਪਾਲ ਰਿਹਾ, ਪਰਵਰਿਸ਼ ਕਰ ਰਿਹਾ, ਪਰ ਕਿੰਨੀ ਕੁ ਦੇਰ ਤੱਕ ਜਨਮ ਦੇਣ ਵਾਲੇ ਨਹੀਂ ਰਹੇ, ਇੱਕ ਕਿਰਪਾ ਕਰ ਇਹਨਾਂ ਬੱਚਿਆਂ ਨੂੰ ਦੋ ਵਕਤ ਦੀ ਰੋਟੀ ਬਖਸ਼ ਦੇ, ਇਹ ਤੇਰੇ ਦਰ ਤੋਂ ਰੋਟੀ ਮੰਗਣ ਆਏ ਨੇ। ਸਤਿਗੁਰੂ ਨੇ ਦੇਖਦਿਆਂ ਸਾਰ ਸਤਵੇਂ ਗੁਰਦੇਵ ਨੇ ਕਿਹਾ ਫੂਲ ਵਧੇ ਫੁੱਲੇਗਾ, ਇਹ ਸ਼ਬਦ ਕਹੇ। ਨਾਲ ਇੱਥੇ ਗਿਆਨੀ ਗਿਆਨ ਸਿੰਘ ਹੋਣਾਂ ਨੇ ਪੰਥ ਪ੍ਰਕਾਸ਼ ਵਿੱਚ ਕੋਈ ਸਤਰਾਂ ਲਿਖੀਆਂ ਨੇ ਉਸ ਵੇਲੇ ਦੀਆਂ। ਉਹ ਕਹਿੰਦੇ ਨੇ ਮਹਾਰਾਜ ਜੀ ਨੇ ਕਿਹਾ ਕਿ ਇਹ ਬੱਚੇ ਅੱਜ ਪੇਟ ਖੜਕਾਉਂਦੇ ਆਏ, ਗੁਰੂ ਨਾਨਕ ਸਾਹਿਬ ਦੇ ਘਰ ਵਿੱਚੋਂ ਰੋਟੀ ਮੰਗਣ ਆਏ। ਕਹਿਣ ਲੱਗੇ ਜਾ ਕਾਲਿਆ, ਇਹਨਾਂ ਦੀ ਔਲਾਦ ਪੰਜਾਬ ਦੀ ਧਰਤੀ ਤੇ ਰਾਜ ਕਰੇਗੀ।
ਇਹਨਾਂ ਦੀ ਔਲਾਦ ਦੇ ਘੋੜੇ ਯਮਨਾ ਨਦੀ ਤੱਕ ਜਾ ਕੇ ਪਾਣੀ ਪੀਣਗੇ। ਤੂੰ ਇੱਕ ਲੰਗਰ ਦੀ ਗੱਲ ਕਰਨਾ ਹੈ, ਇਹਨਾਂ ਦੇ ਪਰਿਵਾਰ ਲੰਗਰ ਲਾਇਆ ਕਰਨਗੇ। ਹੁਣ ਦੇਖੋ, ਇਤਿਹਾਸ ਨੂੰ ਤਾਂ ਆਪਾਂ ਸਵੀਕਾਰੀਏ ਗੁਰੂ ਦੀ ਬਖਸ਼ਿਸ਼ ਨੂੰ। ਉੱਥੇ ਉਹਨਾਂ ਲਿਖਿਆ, ਇਨਕੇ ਪਾਛੈ ਲਾਖੋ ਖੈ ਹੈ। ਇਹਦਾ ਮਤਲਬ ਜਿਹੜੇ ਅੱਜ ਪੇਟ ਖੜਕਾਉਂਦੇ ਆਏ ਨੇ, ਇਹਨਾਂ ਪਿੱਛੇ ਲੱਖਾਂ ਨੂੰ ਰੋਟੀ ਮਿਲੇਗੀ। ਇਨਕੇ ਪਾਛੈ ਲਾਖੋ ਖੈ ਹੈ। ਕਹਿਣ ਲੱਗੇ, ਇਨਕੇ ਅਸਵ ਜਨਮ ਜਮਨਾ ਤੱਕ ਜੈ ਹੈ। ਇਹਨਾਂ ਦੇ ਘੋੜੇ ਯਮਨਾ ਤੱਕ ਰਾਜ ਦੀ ਗੱਲ ਕੀਤੀ। ਕਹਿਣ ਲੱਗੇ, ਉਸ ਤੋਂ ਬਾਅਦ ਕੀ ਹੋਵੇਗਾ? ਇਨਕੀ ਅੰਸ਼ ਰਾਜ ਵੱਡ ਕਰ ਹੈ। ਇਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਰਾਜ ਕਰਨਗੀਆਂ, ਇਹਨਾਂ ਦੇ ਆਉਣ ਵਾਲੀ ਅੰਸ਼ ਵੀ ਰਾਜ ਕਰੇਗੀ। ਇਨਕੀ ਅੰਸ਼ ਰਾਜ ਵੱਡ ਕਰ ਹੈ, ਬਹੁ ਪੁਸ਼ਤਨ ਲਗ ਆਨੰਦ ਤਰਖ ਹੈ। ਕਈ ਪੁਸ਼ਤਾ ਤੱਕ ਇਹਨਾਂ ਦੇ ਘਰ ਵਿੱਚ ਰੋਟੀ ਦੀ ਕਦੀ ਕਮੀ ਨਹੀਂ ਰਹੇਗੀ। ਹੁਣ ਮੰਗਿਆ ਤਾਂ ਉਹਨਾਂ ਵੀ ਮਾਲਕ ਦੇ ਦਰ ਤੋਂ, ਤੇ ਉਹਨਾਂ ਵਿੱਚੋਂ ਹੀ ਜ਼ਿਆਦਾ ਡੀਟੇਲ 'ਚ ਨਾ ਜਾਵਾਂ ਕਿਉਂਕਿ ਇਹ ਰਿਆਸਤਾਂ ਦੀ ਹਿਸਟਰੀ ਆ ਜਾਏਗੀ। ਉਹਨਾਂ ਵਿੱਚੋਂ ਨਾਭੇ ਵਾਲੇ, ਜੀਂਦ ਵਾਲੇ, ਪਟਿਆਲੇ ਵਾਲੇ, ਇਹ ਸਾਰੇ ਜਿਹੜੇ ਨੇ ਇਹ ਉਹੀ ਨੇ ਜਿਹੜੇ ਕਦੀ ਗੁਰੂ ਹਰਰਾਏ ਸਾਹਿਬ ਦੇ ਦਰਬਾਰ ਵਿੱਚ ਇਹਨਾਂ ਦੇ ਵੱਡੇ ਵਡੇਰੇ ਬਚਪਨ ਵਿੱਚ ਪੇਟ ਖੜਕਾਉਂਦੇ ਗਏ ਸਨ। ਗੁਰੂ ਦਾ ਬਚਨ ਅੱਜ ਵੀ। ਖੈਰ, ਦੂਜੇ ਦਿਨ ਭਾਈ ਕਾਲਾ ਘਰ ਵਾਲੀ ਨੇ ਕਿਹਾ, ਇਹ ਕੀ ਕੀਤਾ? ਇਹ ਕੱਲ ਨੂੰ ਵੱਡੇ ਹੋ ਕੇ ਸ਼ਰੀਕ ਬਣਨਗੇ, ਇਹ ਰਾਜ ਕਰਨਗੇ, ਤੇਰੀ ਔਲਾਦ ਤੋਂ ਟੈਕਸ ਲੈਣਗੇ, ਇਹ ਮਾਲੀਆ ਲੈਣਗੇ। ਦੂਜੇ ਦਿਨ ਪੁੱਤਾਂ ਨੂੰ ਲੈ ਗਿਆ। ਮਹਾਰਾਜ ਜੀ ਹੱਸ ਕੇ ਕਹਿਣ ਲੱਗੇ, ਕੱਲ ਵਾਲੀ ਗੱਲ ਗਈ, ਅੱਜ ਨਹੀਂ ਹੂੰ, ਪਰ ਚੇਤੇ ਰੱਖੀ, ਰਾਜ ਉਹੀ ਕਰਨਗੇ, ਤੇਰੀ ਔਲਾਦ ਨੂੰ ਮਾਲੀਆ ਮਾਫ ਹੋਵੇਗਾ, ਇਹ ਸੁੱਖ ਪਹੁੰਚਣਗੇ। ਸਿਰਫ ਇੱਕ ਬੇਨਤੀ ਸੀ ਕਿ ਦੇਖੋ, ਇਸ ਸ਼ਬਦ ਨੂੰ ਆਧਾਰ ਬਣਾ ਕੇ ਭਾਵੇਂ ਭਗਤ ਧੰਨਾ ਜੀ ਦਾ ਸ਼ਬਦ ਇਹ ਮਤ ਸਮਝਣਾ ਕਿ ਮੈਂ ਵਿਸ਼ੇ ਚੋਂ ਪ੍ਰਕਰਨ ਚੋਂ ਨਿਕਲ ਗਿਆ। ਨਹੀਂ, ਜਦੋਂ ਸਾਨੂੰ ਲੋੜ ਥੋੜ ਹੋਵੇ ਆਪਣੇ ਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ। ਤਾਂ ਹੀ ਸਤਿਗੁਰੂ ਨੇ ਬਾਣੀ ਵਿੱਚ ਥੋੜੇ ਜਿਹੇ ਬਚਨ ਆਪਾਂ ਲੈ ਲਈਏ। ਕਹਿਣ ਲੱਗੇ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਇਹ ਭਾਈ ਸਾਹਿਬ ਹੁਣੀ ਪੜ੍ਹਦੀ ਨੇ ਅਕਸਰ ਸ਼ਬਦ ਜਦੋਂ ਆਨੰਦ ਕਾਰਜ ਕਰਨੇ। ਕੀਤਾ ਲੋੜੀਐ ਕੰਮ, ਜਿਸ ਕੰਮ ਨੂੰ ਤੂੰ ਚਾਹਨਾ ਇਹ ਨਿਰਵਿਘਨ ਸੰਪੰਨ ਹੋ ਜਾਏ। ਕਹਿੰਦੇ ਨੇ ਆਪਣੇ ਪ੍ਰਭੂ ਨੂੰ ਕਹਿ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਕਾਰਜ ਦੇ ਸਵਾਰ, ਧਿਆਨ ਦਿਆ ਜੇ, ਦੱਦੇ ਨੂੰ ਲਾ ਈੜੀ ਨੂੰ ਸਿਆਰੀ ਦੇ, ਦੇ ਦਰ ਤੇ ਉਸ ਕਾਰਜ ਸਵਾਰ ਦੇਗਾ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਕਹੋ ਬੇਨੰਤੀ ਆਪਣੇ ਸਤਿਗੁਰ ਪਾਹੇ, ਕਾਜ ਤੁਮਾਰੇ ਦੇ ਨਿਬਾਹੇ। ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਾਹਿਬ ਕਹਿੰਦੇ ਨੇ ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾ ਕੀ ਸੇਵਾ ਲਾਗੈ। ਇਹ ਦਾਤਾ ਨੇ ਨਾ ਭਗਤ ਧੰਨਾ ਜੀ, ਉਹ ਕਹਿੰਦੇ ਨੇ ਮਾਲਕ ਮੈਂ ਤੇਰੇ ਦਰ ਤੋਂ ਇਹ ਮੰਗਣ ਆਇਆ। ਜੇ ਭਗਤ ਸਾਹਿਬ ਨੇ ਮੰਗਿਆ, ਕਬੀਰ ਸਾਹਿਬ ਦਾ ਉਹ ਮਿਲਦਾ ਜੁਲਦਾ ਸ਼ਬਦ ਰਾਗ ਸੋਰਠ ਦਾ ਕਿ ਸੋਰਠ ਭੂਖੈ ਭਗਤ ਨਾ ਕੀਜੈ, ਇਹ ਮਾਲਾ ਆਪਣੀ ਲੀਜੈ, ਹਉ ਮੰਗੂ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਣਾ, ਮਾਧੋ ਕੈਸੀ ਬਨੈ ਤੁਮ ਸੰਗੇ। ਬੜੀ ਵਾਰੀ ਅਰਥ ਕੀਤੇ ਨੇ ਸੰਗੇ ਸੰਕੋਚਣਾ, ਲੱਜਿਆ ਕਰਨੀ, ਸ਼ਰਮ ਕਰਨੀ। ਜੇ ਵਾਹਿਗੁਰੂ ਜੀ ਤੇਰੇ ਦਰ ਤੇ ਜਾ ਕੇ ਮੰਗਦਿਆਂ ਵੀ ਸ਼ਰਮ ਕਰਨੀ ਹੈ, ਫਿਰ ਕਿਹਦੇ ਦਰ ਤੇ ਜਾ ਕੇ ਬੋਲਣਾ ਹੈ? ਇੱਥੇ ਕੈਸੀ ਬਨੈ ਤੁਮ ਸੰਗੇ ਦਰ ਤੇ ਨਹੀਂ ਕਿ ਮੈਂ ਤੈਨੂੰ ਛੱਡ ਕੇ ਚੱਲਿਆ। ਸੰਗ ਦਰ ਤੇ ਸਾਥ ਨਹੀਂ, ਸੰਗੇ ਦਰ ਤੇ ਲੱਜਿਆ। ਕੈਸੀ ਬਨੈ ਤੁਮ ਸੰਗੇ, ਆਪ ਨਾ ਦੇਹੋ ਤਾਂ ਲੇਵੋ ਮੰਗੇ। ਅਸੀਂ ਮੰਗ ਲਵਾਂਗੇ, ਤੇਰੇ ਬੱਚੇ ਖਾਂ। ਮਹਾਰਾਜ ਕਹਿੰਦੇ ਨੇ ਕੀ ਮੰਗਿਆ? ਦੋ ਸਿਰ ਮੰਗੂ ਚੂਨਾ, ਦੋ ਸੇਰ ਆਟਾ, ਪਾਉ ਘਿਓ ਸੰਗ ਲੂਨਾ, ਇੱਕ ਪਾਈਆ ਪਾਉ ਦਰ ਤੇ ਪਾਈਆ ਘਿਓ, ਉਹਦੇ ਵਿੱਚ ਹੀ ਲੂਣ ਗਿਣ ਲਿਆ। ਦੋ ਸਿਰ ਮੰਗੂ ਚੂਨਾ, ਪਾਉ ਘਿਓ ਸੰਗ ਲੂਨਾ, ਅੱਧ ਸਿੰਘ ਸਿਰ ਮੰਗੂ ਦਾਲੇ, ਅੱਧਾ ਸਿਰ ਦਾਲ, ਮੋਕੋ ਦੋਨੋਂ ਵਕਤ ਜਵਾਲੇ। ਖਾਟ ਮੰਗੂ ਚੌਪਾਈ, ਚਾਰ ਪਾਵਿਆਂ ਵਾਲੀ ਮੰਜੀ, ਇਹ ਸਭ ਨੂੰ ਜ਼ਰੂਰਤ ਹੈ। ਖਾਟ ਮੰਗੂ ਚੌਪਾਈ, ਸਿਰਹਾਨਾ ਅਵਰ ਤਲਾਈ, ਸਿਰ ਥੱਲੇ ਰੱਖਣ ਲਈ ਸਿਰਹਾਣਾ, ਵਿਛਾਣ ਲਈ ਤਲਾਈ। ਉੱਪਰ ਕੋ ਮੰਗੂ ਖੀਂਦਾ, ਉੱਤੇ ਖੇਸ ਦੇ ਦੀ ਵਧੀਆ ਜਿਹਾ। ਤੇ ਕਾਹਦੇ ਲਈ? ਸੌਣ ਲਈ ਨਹੀਂ। ਚੇਤੇ ਰੱਖੋ, ਖੁਰਾਕ ਮੰਗੀ, ਦਾਲ ਫੁਲਕਾ ਮੰਗਿਆ। ਤੇ ਜਿਹੜਾ ਬੰਦਾ ਜੀਭ ਦਾ ਚਸਕੋਲਾ ਹੈ ਨਾ, ਖਿਮਾ ਕਰਿਓ, ਜੀਭ ਦਾ ਚਸਕਾ ਛੇਤੀ ਕੀਤਿਆਂ ਨਾਮ ਦਾ ਸਵਾਦ ਨਹੀਂ ਜਿਉਣ ਦਿੰਦਾ। ਜਿਹਦਾ ਧਿਆਨ ਹੀ ਇਹ ਖਾਣ ਵਾਲੇ ਪਾਸੇ ਵੇ। ਦੇਖੋ, ਖਾਣਾ ਹੈ ਜੀਣ ਲਈ, ਜੀਣਾ ਹੈ ਬੰਦਗੀ ਕਰਨ ਵਾਸਤੇ। ਉਹਨਾਂ ਨੇ ਜੀਭ ਦਾ ਸਵਾਦ ਤਾਂ ਨਹੀਂ ਮੰਗਿਆ, ਲੂਣ ਮੰਗਿਆ, ਦਾਲ ਮੰਗੀ, ਆਟਾ ਮੰਗਿਆ। ਪਾਉ ਘਿਓ ਸੰਗ ਲੂਨਾ, ਅੱਧ ਸਿਰ ਮੰਗੂ ਦਾਲੇ, ਮੋਕੋ ਦੋਨੋਂ ਵਕਤ ਜਵਾਲੇ। ਖਾਟ ਮੰਗੂ ਚੌਪਾਈ, ਸਰਹਾਨਾ ਅਵਰ ਤਲਾਈ, ਉੱਪਰ ਕੋ ਮੰਗੂ ਖੀਂਦਾ, ਤੇਰੀ ਭਗਤ ਕਰੈ ਜਨ ਥੀਂਦਾ। ਮੈਂ ਨਾਹੀ ਕੀਤਾ ਲੱਭੋ, ਇੱਕ ਨਾਉ ਤੇਰਾ ਮੈਂ ਫੱਬੋ। ਮਾਲਕਾ ਮੈਂ ਲਾਲਚ ਨਹੀਂ ਕੀਤਾ, ਤੇਰੇ ਦਰ ਤੋਂ ਮੰਗਿਆ। ਹਾਂ, ਇੱਕ ਬੇਨਤੀ ਹੋਰ ਕਰਾਂ, ਅਣ ਮੰਗਿਆ ਦਾਨ ਵੀ ਮਾਲਕ ਦਿੰਦਾ ਹੈ। ਇਹ ਸਾਨੂੰ ਸਿਖਾਇਆ ਵੀ ਅਰਦਾਸ ਇਸ ਤਰ੍ਹਾਂ ਕਰ। ਕਈ ਵਾਰੀ ਜਦੋਂ ਮਾਲਕ ਤਰਸ ਦੇ ਘਰ ਵਿੱਚ ਆਉਂਦਾ ਹੈ ਨਾ, ਵੈਸੇ ਤਾਂ ਹਰ ਵੇਲੇ ਬਖਸ਼ਿੰਦ ਹੈ, ਬੱਚਾ ਬਣ ਕੇ ਕੋਈ ਅਰਦਾਸ ਕਰਦਾ ਹੈ ਨਾ ਕਿ ਜੋ ਕੁਝ ਮੰਗੇ ਇਸ ਨੂੰ ਬਖਸ਼ ਦਿਓ, ਉਦੋਂ ਬੱਚਾ ਵੀ ਇੰਨੇ ਸੰਤੋਖ ਵਾਲਾ ਹੈ, ਉਹ ਕਹਿੰਦਾ ਬਾਪੂ ਤੂੰ ਤਾਂ ਸਭ ਕੁਝ ਮੈਨੂੰ ਸੌਂਪ ਦਿੱਤਾ, ਪਰ ਮੈਂ ਤੇਰੇ ਚਰਨਾਂ ਵਿੱਚ ਇੱਕ ਬੇਨਤੀ ਕਰਨਾ, ਸਿਰਫ ਮੈਨੂੰ ਆਪਣੇ ਚਰਨਾਂ ਦੀ ਪ੍ਰੀਤ ਬਖਸ਼ ਦੇ। ਜਿਸ ਕਾ ਪਿਤਾ ਤੂੰ ਹੈ ਮੇਰੇ ਸੁਆਮੀ, ਤਿਸ ਬਾਰਕ ਭੂਖ ਕੈਸੀ। ਨਵਨਿਧ ਨਾਮ ਨਿਧਾਨ ਗ੍ਰਹਿ ਤੇਰੇ ਮਨ ਬਾਂਛੈ ਸੋ ਲੈਸੀ। ਪਿਤਾ ਕਿਰਪਾਲ ਆਗਿਆ ਇਹ ਕੀਨੀ, ਬਾਰਕ ਮੁਖ ਮੰਗੈ ਸੋ ਦੇਣਾ। ਜੋ ਬੱਚਾ ਮੂੰਹ ਚੋਂ ਮੰਗੇ, ਕਿੱਡਾ ਵੱਡਾ ਭਰੋਸਾ ਹੋਵੇਗਾ। ਇੱਥੇ ਤਾਂ ਆਪਣੇ ਘਰ ਵੀ ਜੰਮੇ ਨਿਆਣੇ ਆਮ ਤੌਰ ਤੇ ਉਹਦੀ ਬੱਤੀ ਦੰਦਾਂ ਚੋਂ ਨਿਕਲੀ ਹਰ ਗੱਲ ਨੂੰ ਮਾਪੇ ਵੀ ਨਹੀਂ ਸਵੀਕਾਰਦੇ, ਪਰ ਮਹਾਰਾਜ ਕਹਿੰਦੇ ਨੇ ਮੈਨੂੰ ਆਪਣੇ ਬੱਚੇ ਤੇ ਇੰਨਾ ਭਰੋਸਾ ਹੈ, ਬਾਰਕ ਮੁਖ ਮੰਗੈ ਸੋ ਦੇਣਾ। ਨਾਨਕ ਬਾਰਕ ਦਰਸ਼ ਪ੍ਰਭ ਚਾਹੈ ਮੋਇ ਹਿਰਦੈ ਬਸੈ ਨਿਤ ਚਰਨਾ। ਮਾਲਕ ਇੱਕ ਤੇਰਾ ਦਰਸ਼ਨ, ਦੂਜੇ ਤੇਰੇ ਚਰਨ ਮੇਰੇ ਹਿਰਦੇ ਵਿੱਚ ਵਸ ਜਾਣ। ਮੰਗਣ ਦੀ ਗੱਲ ਮਹਾਰਾਜ ਜੀ ਨੇ ਬਾਣੀ ਚ ਕੀਤੀ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਤੇ ਜੇ ਉਹ ਬਚਨ ਅਸੀਂ ਪੜ੍ਹਨੇ ਆ, ਪਰ ਭਗਤ ਜੀ ਜੋ ਮੰਗ ਰਹੇ ਨੇ ਉਹ ਮਾਲਕ ਦੇਵੇਗਾ। ਦਿੱਤਾ ਉਹਨੇ। ਆਰੰਭਤਾ ਹੈ ਅੱਖਰੀ ਅਰਥ ਕਿ ਗੋਪਾਲ ਤੇਰਾ ਆਰਤਾ, ਧਰਤੀ ਦੀ ਪ੍ਰਤਪਾਲਨਾ ਕਰਨ ਵਾਲੇ ਪ੍ਰਭੂ ਜੀ, ਵਾਹਿਗੁਰੂ ਜੀ, ਮੈਂ ਆਪ ਜੀ ਦੇ ਦਰ ਦਾ ਆਤਰ, ਆਪ ਜੀ ਦੇ ਦਰ ਦਾ ਆਜਿਜ਼, ਆਪ ਜੀ ਦੇ ਦਰ ਦਾ ਸਵਾਲੀ, ਆਪ ਜੀ ਦੇ ਦਰ ਦਾ ਜਾਚਕ, ਆਪ ਜੀ ਦੇ ਦਰ ਦਾ ਭਿਖਾਰੀ, ਆਪ ਜੀ ਦੇ ਦਰ ਦਾ ਲੋੜਵੰਦ, ਆਪ ਜੀ ਦੇ ਦਰ ਦਾ ਮੰਗਤ ਜਨ ਹਾਂ। ਗੋਪਾਲ ਤੇਰਾ ਆਰ।